ਦੋਸਤੋ, ਗੱਡੀ ਧੂੰਆਂ ਵੀ ਮਾਰੇ ਤੇ ਟਰਬੋ ਵੀ ਦੋ ਲੱਗਣ ਤੇ ਪਿਕਅਪ ਫੇਰ ਵੀ ਘੱਟ ਹੋਵੇ, ਵੀਡੀਓ ਵੇਖ ਲਿਓ ਤੇ ਸੁਣ ਲਿਓ, ਪੂਰੀ ਗੱਲ ਸਮਝ ਆ ਜੂ। ਵੀਡੀਓ
ਟਰਬੋ ਦੋ ਲੱਗੇ ਹੋਏ ਆ, ਇੱਕ ਟਰਬੋ ਨੀਚੇ ਲੱਗਾ ਹੋਇਆ ਆਹ ਪਿਆ ਜੀ, ਇੱਕ ਟਰਬੋ ਆ ਲੱਗਿਆ ਹੋਇਆ, ਇੱਕ ਸਲੋ ਸਪੀਡ, ਇੱਕ ਲੋ ਸਪੀਡ। ਆਪਾਂ ਟਰਬੋ ਦੀ ਆਵਾਜ਼ ਘਟ ਗਈ ਤਾਂ ਆਪਾਂ ਹੁਣ ਚੈੱਕ ਕਰਨਾ ਥੱਲੜਾ ਟਰਬੋ ਕਿੰਨਾ ਕੁ ਪ੍ਰੈਸ਼ਰ ਦਿੰਦਾ ਹੈ। ਉੱਪਰਲੇ ਟਰਬੋ ਦੀ ਆਪਾਂ ਪਾਈਪ ਲਾ ਦਿੰਨੇ ਆ, ਉੱਥੇ ਲਾਈਟ ਮਾਰਿਓ ਬੇਟਾ, ਕਰੀ ਸਟਾਰਟ ਗੱਡੀ, ਰੇਸ ਦਿਓ। ਗੱਡੀ ਮਾਰ ਰਹੀ ਹੈ ਜੀ ਬਲੈਕ ਸਮੋਕ, ਟਰਬੋ ਦੋ ਲੱਗੇ ਹੋਏ ਆ, ਕਲੱਚ ਪਲੇਟ ਪਾਉਣ ਤੋਂ ਬਾਅਦ ਇਸ਼ੂ ਆਇਆ ਹੈਗਾ। ਆਪਾਂ ਇਸ਼ੂ ਲੱਭ ਰਹੇ ਹਾਂ, ਡਾਇਗਨੋਸ ਕਰਦੇ ਹਾਂ। ਜਿਹੜਾ ਏਅਰ ਸੈਂਸਰ ਹੈ, ਬੇਟਾ ਨੇੜੇ ਆਇਓ, ਇਹ ਵੀ ਤੇਲ ਨਾਲ ਬਹੁਤ ਖੂਬਸੂਰਤ ਭਰਿਆ ਹੋਇਆ। ਆ ਉਂਗਲ ਵੇਖੋ ਮੇਰੀ ਕਲੀਨ ਹੈ। ਗੱਡੀ ਆਈ ਹੈ ਜੰਮੂ ਤੋਂ, ਨੁਕਸ ਵੇਖਣਾ ਹੈ ਕਿੱਥੇ ਹੈ। ਤੇ ਸੋ Preet Motors Moga, ਨਵੀਂ ਵੀਡੀਓ ਤੇ ਨਵੀਂ ਜਾਣਕਾਰੀ। ਤੁਸੀਂ ਬਹੁਤ ਪਿਆਰ ਕਰਦੇ ਹੋ, ਮੈਂ ਚਾਹੁੰਦਾ ਆਈ ਪਿਆਰ ਕਰਦੇ ਰਹੋ ਤੇ ਅਸੀਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। ਗੱਡੀ ਦੀ ਜੌਬ ਨੂੰ ਆਪਾਂ ਡਨ ਕਰਦੇ ਹਾਂ। ਜੰਮੂ ਐਂਡ ਕਸ਼ਮੀਰ ਦੋਸਤੋ, ਇਸ ਗੱਡੀ ਦੀ ਆਪਾਂ ਪ੍ਰੋਪਰ ਮੇਜਰ ਸਰਵਿਸ ਕਰ ਰਹੇ ਹਾਂ। ਟਰਬੋ ਇਹਦੇ ਵਿੱਚ ਦੋ ਲੱਗੇ ਹੋਏ ਆ। ਪਹਿਲਾਂ ਤਾਂ ਅਸੀਂ ਇਹੀ ਦੇਖਦੇ ਰਹੇ ਵੀ ਇਹਦਾ ਟਰਬੋ ਕਿਹੜਾ ਨਹੀਂ ਕੰਮ ਕਰਦਾ, ਕਿਉਂਕਿ ਇਹ ਲੀਕ ਕਿਸੇ ਪਾਸੋਂ ਹੈ ਨਹੀਂ ਸੀ ਪ੍ਰੋਪਰ, ਤੇ ਗੱਡੀ ਦਾ ਬਲੈਕ ਸਮੋਕ ਟੂ ਮੱਚ ਸੀ। ਤੇ ਗੱਡੀ ਦੀ ਈਜ਼ੀਆਰ ਵਾਲ ਦੀ ਜੌਬ ਨੂੰ ਆਪਾਂ ਡਨ ਕਰ ਰਹੇ ਹਾਂ। ਈਜ਼ੀਆਰ ਵਾਲ ਸਾਰਾ ਖੋਲ ਲਿਆ। ਬੇਟਾ ਮੈਨੀਫੋਲਡ ਵੀ ਲੈਣੀ ਚੱਕੀ ਤਰ੍ਹਾਂ। ਸੋ ਸਾਰੀ ਗੱਡੀ ਦੀ ਪ੍ਰੋਪਰ ਆਪਾਂ ਜੌਬ ਨੂੰ ਡਨ ਕਰ ਰਹੇ ਹਾਂ, ਕਿਉਂਕਿ ਜਦੋਂ ਕੋਈ ਵਿਅਕਤੀ ਆਉਂਦਾ ਹੈ, ਵਿਅਕਤੀ ਵਿਸ਼ੇਸ਼ ਸਾਡੇ ਲਈ ਬਹੁਤ ਸਤਿਕਾਰਯੋਗ ਹੈ। ਬਹੁਤ ਸਾਰੀਆਂ ਜਿਹੜੀਆਂ ਕਮੀਆਂ ਹੈ ਉਹ ਖੁਦ ਮਕੈਨਿਕਾਂ ਦੀਆਂ ਪਾਈਆਂ ਹੁੰਦੀਆਂ, ਜਿਵੇਂ ਕਿ ਤੁਸੀਂ ਸ਼ਾਫਟ ਦੇਖੀ, ਕਲੱਚ ਪਲੇਟਾਂ ਪਾਈਆਂ, ਕਰਾਸ ਆਪਾਂ ਪਾਏ ਨਹੀਂ। ਹਾਂ, ਮੰਗ ਕੇ ਲੇਬਰ ਵੱਧ ਲੈ ਲਓ, ਕੋਈ ਇਸ਼ੂ ਨਹੀਂ। ਬਹੁਤ ਸਾਰੇ ਦੋਸਤ ਗਲਤ ਕਮੈਂਟ ਪਾਉਂਦੇ ਆ, ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਤੁਹਾਡਾ ਪਿਆਰ ਮਿਲਦਾ ਰਹੇ। ਸੋ ਸੱਜਣੋ, ਗੱਡੀ ਜੰਮੂ ਤੋਂ ਆਈ, ਵੀਰ ਜੀ ਹੁਣੇ ਹੋਟਲ 'ਚ ਰਹੇ ਹੋਏ ਆ, ਇਹਨਾਂ ਨੂੰ ਲਾਸਟ ਤੇ ਮਿਲਾਵਾਂਗੇ ਆਪਾਂ। ਇਹਦੀਆਂ ਜਿਹੜੀਆਂ ਦੋ ਟਰਬੋ ਦੇ ਚੱਲਦੇ ਆ, ਅਸੀਂ ਸ਼ਸ਼ੋਪੰਜ 'ਚ ਪੈ ਗਏ ਵੀ ਵਰਕ ਕਿਉਂ ਨਹੀਂ ਕਰਦਾ, ਵਰਕ ਕਿੱਥੋਂ ਕਰੇ। ਇੰਟਰਕੂਲਰ ਚੱਕੀ ਗੋਰੇ, ਇੰਟਰਕੂਲਰ ਇੱਥੋਂ ਡੈਮੇਜ ਹੋਇਆ ਹੋਇਆ ਸੀ। ਜਦੋਂ ਅਸੀਂ ਰਬੜਾਂ ਖਰਾਬ ਹੋ ਜਾਂਦੀਆਂ, ਅਸੀਂ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਇਹ ਹਿੱਲ ਹਿੱਲ ਕੇ ਇਹ ਜੋੜ ਆ ਜਿਹੜੇ ਇਹ ਖਰਾਬ ਕਰ ਦਿੰਦਾ। ਬਰੀਕੀ 'ਚ ਵੇਖਣ ਦਾ ਮਤਲਬ ਸਾਡਾ ਆਹੀ ਹੁੰਦਾ, ਅਸੀਂ ਬਹੁਤ ਬਰੀਕੀ 'ਚ ਜਾਂਦੇ ਹਾਂ। ਕਮੈਂਟ ਪਾਉਣ ਵਾਲਾ ਜੋ ਮਰਜ਼ੀ ਪਾਵੇ, ਕਬੂਲ ਹੈ, ਕਬੂਲ ਹੈ, ਕਬੂਲ ਹੈ। ਆਜੋ ਮੈਂ ਇੱਥੇ ਇੱਕ ਚੀਜ਼ ਹੋਰ ਦਿਖਾ ਦਾਂ। ਸ਼ਾਫਟ ਹੈ ਜਿਹੜੀ, ਬੇਟਾ ਦਿਖ ਰਿਹਾ ਉੱਪਰ ਨੀਚੇ ਹੋ ਰਹੀ ਹੈ। ਅੱਛਾ, ਇੱਕ ਨਾ ਸ਼ਾਫਟ ਦਾ ਇੱਥੋਂ ਮੈਥਡ ਹੁੰਦਾ ਆ ਡੱਬੀ ਦਾ, ਬੇਟਾ ਪਿੱਛੇ ਤੁਰਿਆ ਜਾ, ਇਹ ਡੱਬੀ ਨੂੰ ਡੱਬੀ ਜਾ ਕੇ ਸਿੱਧੀ ਹੁੰਦੀ ਹੁੰਦੀ ਹੈ, ਠੀਕ ਹੈ, ਤੇ ਇਹਨੂੰ ਮਕੈਨਿਕ ਨੇ ਗਲਤ ਪਾਤਾ ਉਧਰ ਲੈ ਜਾ ਕੇ। ਤੇ ਆਹ ਵੇਖੋ, ਆਹ ਜਿਹੜੀ ਡੱਬੀ ਹੈ, ਇਹ ਡੱਬੀ ਦਾ ਇੱਕ ਦੰਦੇ ਦਾ ਫਰਕ ਪਾਤਾ, ਇਹ ਆਹ ਇੱਕ ਦੰਦੇ ਦਾ ਫਰਕ ਪਾਤਾ। ਤੇ ਇਹ ਨਿੱਕਾ ਜਿਹੜਾ ਫਰਕ ਹੈ ਨਾ, ਗੱਡੀ ਜਿਵੇਂ ਆਪਾਂ ਭਜਾਉਣ ਵੇਲੇ ਧੜਕਾ ਦਿੰਦੀ ਹੈ, ਤੇ ਮਕੈਨਿਕ ਖੱਪ ਰਿਹਾ ਸੀ ਵੀ ਯਾਰ ਮੇਰੀ ਗੱਡੀ ਨਾਲ ਫਰਕ ਨਹੀਂ ਮਹਿਸੂਸ ਹੋ ਰਿਹਾ ਭਾਜੀ, ਜਦੋਂ ਦੀ ਮੈਂ ਕਲੱਚ ਪਲੇਟ ਪਵਾਈ ਹੈ ਉਦੋਂ ਦੀ ਗੱਡੀ ਟਿਕ ਕੇ ਨਹੀਂ ਚੱਲਦੀ ਸੀ। ਸੱਜਣੋ, ਇਹ ਤਜਰਬੇ ਨਾ ਕਿਤੇ ਬਾਣੀਏ ਦੀ ਹੱਟੀ ਤੋਂ ਨਹੀਂ ਮਿਲਦੇ, ਇਹਨਾਂ ਵਾਸਤੇ ਉਮਰਾਂ ਨਿਕਲ ਜਾਂਦੀਆਂ। ਤੇ ਮੈਂ ਅੱਜ ਤੱਕ ਮਕੈਨਿਕ ਬਣ ਹੀ ਨਹੀਂ ਪਾਇਆ। ਉਹ ਸਿਰਫ ਤੇ ਸਿਰਫ ਮੈਨੂੰ ਨਹੀਂ ਪਤਾ ਵੀ ਇਹ ਕਰਾਮਾਤ ਕਿਵੇਂ ਹੋ ਜਾਂਦੀ ਹੈ। ਕਰਾਮਾਤ ਕਰਾਉਣ ਵਾਲਾ ਗੁਰੂ ਰਾਮਦਾਸ ਮਹਾਰਾਜ ਤੇ ਸਤਿਗੁਰ ਮੇਰੇ ਬਾਪੂ ਜੀ ਹੈ, ਠੀਕ ਹੈ ਨਾ, ਜਿਹੜੇ ਸਾਡੇ ਤੇ ਹਰ ਵਕਤ ਨਜ਼ਰ ਬਣਾਈ ਰੱਖਦੇ ਆ। ਉਹਨਾਂ ਨੂੰ ਇੱਕੋ ਗੱਲ ਕਹੀ ਸੀ ਜਿੱਦਣ ਉਹਨਾਂ ਕੋਲ ਗਿਆ, ਸਾਡੇ ਬਾਪੂ ਜੀ ਕੋਲੇ, ਉਹ ਕਹਿੰਦੇ ਵੀ ਮਿੱਤਰਾ ਮੇਰੇ ਕੋਲੇ ਆਉਣਾ ਨਾ ਤੇ ਗੱਲ ਹਰੇਕ ਹਕੀਕਤ ਦੀ ਤੇ ਹਕੀਕਤ ਬਿਆਨ ਕਰਕੇ ਸੱਚੀ ਤੇ ਸੁੱਚੀ ਗੱਲ ਕਰਨੀ ਹੈ। ਮੈਂ ਉਹੀ ਗੱਲ ਕਹੀ, ਮੈਂ ਕਿਹਾ ਜੀ ਲੋਕ ਸੱਚੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੋ। ਉਹ ਕਹਿੰਦੇ ਸਾਰਾ ਸੰਸਾਰ ਜਾਵੇ ਭਾੜ 'ਚ, ਤੁਸੀਂ ਆਪਦੀ ਜੋ ਕਿਰਤ ਹੈ ਉਹ ਮੰਗ ਕੇ ਲਓ, ਜੋ ਤੁਹਾਡਾ ਹੱਕ ਬਣਦਾ। ਹੱਕ ਪੂਰਾ ਕਰਨ ਵਾਸਤੇ ਗਲਤ ਕੰਮ ਨਹੀਂ ਕਰਨਾ। ਦੋ ਗੱਲਾਂ ਹੋ ਜਾਂਦੀਆਂ, ਇੱਕ ਤਾਂ ਮੰਗ ਕੇ ਮੰਗਵੇਂ ਪੈਸੇ ਨਹੀਂ ਮਿਲਦੇ ਤਾਂ ਫਿਰ ਉਹ ਆਪਦਾ ਹੱਕ ਪੂਰਾ ਕਰਦਾ ਹੈ, ਪਰ ਅਸੀਂ ਤਾਂ ਅੜਕੇ ਹੀ ਲੈਂਦੇ ਹਾਂ ਮਿੱਤਰੋ। ਜੇ ਕਿਸੇ ਨੇ ਨਹੀਂ ਕਰਾਉਣਾ ਹੋਵੇ ਤਾਂ ਨਾ ਕਰਾਵੇ, ਉਹਨੂੰ ਮੋੜ ਦੇਈਦਾ, ਕਿਉਂਕਿ ਅੜ ਕੇ ਕੰਮ ਕਰੀਦਾ, ਆਪਣੇ ਤਰੀਕੇ ਨਾਲ ਕੰਮ ਕਰੀਦਾ। ਕਿਉਂਕਿ ਸੱਚੀ ਗੱਲ ਕਹੀ ਨਾ ਹਮੇਸ਼ਾ ਹਰੇਕ ਵਿਅਕਤੀ ਨੂੰ ਭੈੜੀ ਲੱਗਦੀ ਹੈ, ਇੰਨੀ ਕੁ ਖੋਲ ਦੇਈਦੀ ਹੈ।
ਅੱਧੇ ਬੋਲਟ ਖੁੱਲੇ, ਅੱਧੇ ਬੋਲਟ ਖੁੱਲੇ ਪਏ ਪਹਿਲਾਂ ਹੀ।
ਹਾਂਜੀ, ਢਿੱਲੇ ਪਏ ਆ,
ਉਹੀ ਭੱਜਿਆ ਫਿਰਦਾ ਜਿਹੜਾ ਇਹ ਬਾਕੀਆਂ ਨਿਗਾਹ ਮਾਰਨੀ ਆ।
ਵਾਕਈ ਢਿੱਲੇ ਪਏ ਆ। ਕਿਉਂਕਿ ਇੱਕ ਮੈਂ ਨਿੱਕੀ ਗੱਲ ਕਹੂੰਗਾ, ਜਦੋਂ ਅਸੀਂ ਲਿਫਟ ਤੋਂ ਬਗੈਰ ਕੰਮ ਕਰਦੇ ਆ ਨਾ, ਤਾਂ ਜਿਹੜੇ ਥੱਲੇ ਪਏ ਲੜਕੇ ਆ, ਬੇਟਾ ਪਿੱਛੇ ਨੂੰ ਹੋ ਜਾ, ਉਹ ਵੀ ਅੱਕ ਜਾਂਦੇ ਇੱਕ ਟਾਈਮ ਆ ਕੇ। ਥੱਲੇ ਪੈ ਕੇ ਜ਼ੋਰ ਹੀ ਨਹੀਂ ਵੱਜਦਾ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ, ਜਾਂ ਡੱਗ ਹੋਵੇ ਤੇ ਜਾਂ ਲਿਫਟ ਹੋਵੇ। ਗੋਰੇ ਕਰਾਸ ਚੱਕ ਕੇ ਲਿਆ ਪੁੱਤਰ।
ਨਹੀਂ ਆ। ਤਿੰਨ ਕਰਾਸ ਮਹਿੰਦਰਾ ਦੇ ਲਿਆਂਦੇ ਆ, ਠੀਕ ਹੈ। ਸਮਾਨ ਉਹ ਪਾਈਦਾ ਜਿਹਦਾ ਬ੍ਰਾਂਡ ਹੋਵੇ ਤੇ ਬ੍ਰਾਂਡ ਦੇ ਉੱਤੇ ਜੋ ਡਿਸਕਾਊਂਟ ਆਉਂਦਾ ਉਹ ਗਾਹਕ ਨੂੰ ਸਿੱਧਾ ਲੈ ਜਾਈਦਾ। ਤੇ ਜੇ ਕਿਸੇ ਨੇ ਸ਼ਾਫਟ ਦਾ ਪੰਜ ਸੌ ਲੈਣਾ ਹੋਵੇ ਤਾਂ ਬਾਈ ਜੀ ਮੈਂ ਤਾਂ ਸੱਤ ਸੌ ਅੱਠ ਸੌ ਕਹਿ ਕੇ ਲੈਣਾ। ਇਹਦੇ ਤਿੰਨ ਕਰਾਸ ਪਾਉਣੇ ਆ, ਮੈਂ ਤਾਂ ਆਪਦੀ ਲੇਬਰ ਪੰਦਰਾਂ ਸੌ ਲਾਉਂਗਾ, ਕੋਈ ਹਰਜ ਨਹੀਂ ਤੇ ਕੋਈ ਸ਼ਰਮ ਨਹੀਂ। ਦੇਖੋ ਕਿਰਤ ਕਰਦੇ ਆ, ਤੇ ਜੇ ਤੁਸੀਂ ਉਹ ਆਪਦੀ ਹੱਕ ਨੂੰ ਪੂਰਾ ਕਰਨ ਵਾਸਤੇ ਦੂਜੇ ਪਾਸੇ ਕਰਦੇ ਹੋ, ਉਹ ਗਲਤ। ਇਹ ਮੈਂ ਉਸ ਬੰਦੇ ਨੂੰ ਜਵਾਬ ਦਿੰਦਾ ਜਿਹੜਾ ਮੇਰੇ ਵਾਂਗੂ ਦਾੜੀ ਦਾ ਸਰੂਪ ਰੱਖਿਆ ਹੋਇਆ ਤੇ ਵੀਡੀਓ ਦੇ ਵਿੱਚ ਕਹਿੰਦਾ ਵੀ ਫਿਲਟਰਾਂ ਚੋਂ ਕਮਾਈ ਜਾਂਦੇ ਰਹਿੰਦੇ। ਉਹ ਤੈਨੂੰ ਕੀ ਭਲਿਆ ਲੋਕਾਂ ਪਤਾ ਹੈ ਵੀ ਦੇਣ ਵਾਲਾ ਨਿਗਾਹ ਕਿਵੇਂ ਸਿੱਧੀ ਰੱਖਦਾ ਤੇ ਲੈਣ ਵਾਲੇ ਤੇ ਉਹਦੀ ਕਿੰਨੀ ਕਿਰਪਾ ਹੈ। ਇਦੋਂ ਉੱਤੇ ਕੁਛ ਨਹੀਂ। ਸਾਰੀ ਗੱਡੀ ਦੀ ਜੌਬ ਨੂੰ ਡਨ ਕਰਕੇ ਲਾਸਟ ਤੇ ਆਪਾਂ ਮਿਲਦੇ ਆਂ ਤੇ ਵਿੱਚ ਵਿੱਚ ਦੀ ਕੁਛ ਕੁ ਕੰਮ ਕਰਦੇ ਦੇ ਕਲਿੱਪ ਆ ਜਿਹੜੇ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਹਿਲਾਂ ਤਾਂ ਝਰੀ ਗੁੱਲੇ ਨੂੰ ਕਰਾਂਗੇ ਆਪਾਂ ਗਰੀਸ, ਫਿਰ ਝਰੀ ਨੂੰ ਝਰੀ ਤੇ ਡੱਬੀ ਨੂੰ ਡੱਬੀ ਸਿੱਧੀ ਕਰਾਂਗੇ। ਉਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਡੱਬੀ ਨੂੰ ਡੱਬੀ ਸਿੱਧੀ ਰੱਖੀ ਜਾਂਦੀ ਹੈ। ਤਿੰਨੇ ਕਰਾਸ ਖਰਾਬ ਸੀ, ਉਹ ਆਪਾਂ ਚੇਂਜ ਕਰਤੇ ਆ। ਲਓ ਜੀ, ਆਓ ਜੀ ਸਰਦਾਰ ਸਾਹਿਬ, ਇੱਧਰ ਆਓ ਜੀ। ਤੁਸੀਂ ਵੀ ਸਾਰੇ ਕੰਮ ਪਹਿਲਾਂ ਹੀ ਕਰਵਾਇਆ ਕਲੱਚ ਪਲੇਟਾਂ ਦਾ, ਹਨਾ? ਹੁਣ ਤੁਹਾਨੂੰ ਦੱਸਦੇ ਆ ਵੀ ਜੇ ਕਿਤੇ ਲੋੜ ਪੈ ਜੇ ਡੱਬੀ ਨੂੰ ਡੱਬੀ, ਝਰੀ ਨੂੰ ਝਰੀ ਸਿੱਧੀ ਕਿਵੇਂ ਰੱਖਦੇ ਆ। ਆ ਝਰੀ ਗੁੱਲਾ ਜੀ, ਇਸ ਝਰੀ ਗੁੱਲੇ ਨੂੰ ਆ ਲਓ, ਆ ਝਰੀ ਗੁੱਲਾ ਬਿਲਕੁਲ ਸਿੱਧਾ ਹੋ ਗਿਆ, ਠੀਕ ਹੈ ਜੀ। ਇਸ ਡੱਬੀ ਤੋਂ ਆ ਡੱਬੀ ਹੈ ਬਿਲਕੁਲ, ਲਾਇਓ ਬੇਟਾ ਉਂਗਲ, ਡੱਬੀ ਤੋਂ ਡੱਬੀ ਬਿਲਕੁਲ ਸਟ੍ਰੇਟ ਹੋ ਗਿਆ। ਇਹ ਜਦੋਂ ਮੂਵਮੈਂਟ ਕਰਦਾ ਨਾ ਜੀ ਸ਼ਾਫਟ, ਬੇਟਾ ਸ਼ਾਫਟ ਟੇਢੀ ਕਰਿਓ ਮਾੜੀ ਜੀ, ਟੇਢੀ ਕਰਿਓ ਤਾਂ ਨੂੰ, ਤਾਂ ਨੂੰ ਚੱਕ ਲਓ। ਜਦੋਂ ਸ਼ਾਫਟ ਤਾਂ ਚੱਕ ਲਈ ਜੀ, ਜਦੋਂ ਸ਼ਾਫਟ ਇੱਕ ਦੂਜੇ ਕ੍ਰਾਸ ਉਲਟ ਕਰਕੇ ਝਰੀਆਂ 'ਚ ਪਾਤਾ ਤੇ ਸਾਰੀ ਗੱਡੀ ਨੂੰ ਤੜਕਾਊਗਾ। ਆ ਜਿਹੜੇ ਕ੍ਰਾਸ ਹੈ, ਆ ਜਿਹੜੇ ਆਠੇ ਹੈ, ਇਹਨਾਂ ਦਾ ਇੱਕ ਮਕਸਦ ਹੈ ਸਰ। ਐਕਚੁਅਲੀ 'ਚ ਕਈ ਵਾਰੀ ਜਦੋਂ ਪੁਰਾਣੇ ਮਕੈਨਿਕ ਹੈ ਇਹ ਉਹੀ ਜਾਣਦੇ ਵੀ ਇਹ ਚੀਜ਼ਾਂ ਹੈ ਕੀ ਹੈ, ਠੀਕ ਹੈ ਜੀ। ਹੁਣ ਆਹ ਡੱਬੀ ਤੇ ਜਦੋਂ ਆਪਸ ਵਿੱਚ ਡੱਬੀਆਂ ਨਾ ਰਲੀਆਂ, ਆਹ ਡੱਬੀ ਜਿਹੜੀ ਹੈਗੀ ਹੈ ਦੋ ਦੰਦੇ ਉਰਾਂ ਕਰਤੇ ਤੇ ਆਪਸ ਵਿੱਚ ਜਿਹੜੀ ਇਹ ਜਿਹੜਾ ਆਪਾਂ ਜੁਆਇੰਟ ਕਰਨੇ ਆ ਯੂਨੀਵਰਸਲ ਮੂਵਮੈਂਟ ਹੈ, ਇਹਦੀ ਮੂਵਮੈਂਟ ਹੈ ਜਿਹੜੀ ਉਹ ਫਿਰ ਧੜਕਣ ਲੱਗ ਪਈ। ਬੇਟਾ ਮਾੜਾ ਦਿਖਾਈ ਕਰ ਕਰਕੇ ਹਲਕਾ ਜਿਹਾ ਤਾਂ ਠਾਂ ਕਰੀ, ਠੀਕ ਹੈ। ਜਿਹੜੀ ਇਹ ਝਰੀ ਗੁੱਲਾ ਇਹ ਜਦੋਂ ਗੱਡੀ ਜੰਪ ਲੈਂਦੀ ਹੈ ਇਹ ਐਦਾਂ ਵਰਕ ਕਰਦਾ ਜੀ। ਇਹ ਅੰਦਰ ਗੇਅਰ ਦੇ ਵਿੱਚ ਚਲਾ ਗਿਆ। ਉਸ ਤੋਂ ਬਾਅਦ ਜਦੋਂ ਡਿਫਰੈਂਸ਼ੀਅਲ ਗਾਂਹ ਪਿਛਾਂਹ ਜਾਂਦਾ, ਬੇਟਾ ਕਰਕੇ ਦਿਖਾਈ, ਆਹ ਦੇਖੋ, ਆਹ ਦੇਖੋ, ਜਾਣ ਦਿਓ, ਜਿਵੇਂ ਉੱਚੀ ਨੀਵੀਂ ਜਗ੍ਹਾ ਹੁੰਦੀ ਹੈ ਤਾਂ ਆਪਣੀ ਜੇ ਕੋਈ ਚੀਜ਼ ਠੋਸ ਹੋਊਗੀ ਤੇ ਗੱਡੀ ਧੜਕਣ ਹੋਏਗੀ, ਇਹ ਮੂਵਮੈਂਟ ਕਰਦੀ ਹੈ। ਇਹਨੂੰ ਕਹਿੰਦੇ ਝਰੀ ਗੁੱਲਾ, ਆਹ ਕਹਿੰਦੇ ਨੇ ਕਰਾਸ। ਐਕਚੁਅਲੀ ਜਿਸ ਬੰਦੇ ਨੂੰ ਨੌਲੇਜ ਹੈ, ਕੋਈ ਪੁਰਾਣਾ ਹੈ, ਉਹੀ ਦੱਸ ਪਾਏਗਾ, ਜਿਨ੍ਹਾਂ ਨੇ ਉਸਤਾਦਾਂ ਤੋਂ ਡੰਡੇ ਖਾਦੇ ਆ। ਅੱਜ ਕੱਲ੍ਹ ਤਾਂ ਆਪਾਂ ਮਾਸਟਰ ਵੀ ਕੁੱਟਣੋਂ ਹਟ ਗਏ ਤੇ ਉਸਤਾਦ ਵੀ ਕੁੱਟਣੋਂ ਹਟ ਗਏ, ਕਿਉਂਕਿ ਉਸਤਾਦ ਨੇ ਕੁੱਟ ਥੋੜੀ ਖਾਣੀ ਹੈ। ਠੀਕ ਹੈ ਜੀ, ਕਰੋ ਬੇਟਾ ਫਿੱਟ, ਹਲਕੀ ਜਿਹੀ ਲਾ ਦਿਓ।
ਗਰੀਸ।
ਉਹ ਜੀ ਗੱਡੀ ਬਰ ਬਰ ਕਰਦੀ, ਉਹ ਮੈਂ ਇਹਦੇ ਨਾਲ ਕਰਦੀ ਹੈ ਨਾ।
ਦੇਖੋ ਬਾਜੀ, ਚਲਾ ਕੇ ਦੇਖੋ, ਬੁਰ ਬੁਰ ਕਰਦੀ ਸੀ, ਕਿੰਨਾ ਕੁਛ ਹੈ। ਆਪਾਂ ਹੁਣ ਸ਼ਾਫਟ ਥੱਲੇ ਲੈ ਕੇ ਜਾਂਦੇ ਆ ਜੀ। ਆ ਜਾਓ ਜੀ, ਇਹ ਉੱਪਰ ਦੀ ਜਾਊਗੀ। ਇਹਨੂੰ ਕਹਿੰਦੇ ਜੀ ਝੂਲਾ ਬੈਰਿੰਗ। ਹੁਣ ਕਈਆਂ ਨੂੰ ਝੂਲਾ ਬੈਰਿੰਗ ਹੀ ਨਹੀਂ ਕਸਟਮਰ ਨੂੰ ਪਤਾ ਹੋਏਗਾ। ਆ ਲਓ ਜੀ, ਲਓ ਜੀ, ਮੂਵਮੈਂਟ ਕਰ ਲਓ ਟੇਢਾ। ਲਓ ਵੀ ਮਿੱਤਰੋ, ਸਰਦਾਰ ਸਾਹਿਬ ਸਮਝ ਆ ਗਈ ਜੀ।
ਸੋਹਣੀ ਲੱਗਦਾ।
ਸੋ ਦੋਸਤੋ, ਇੰਟਰਕੂਲਰ ਬੜੀ ਮੁਸ਼ਕਲ ਨਾਲ ਮਿਲਿਆ ਤੇ ਬਿਲਕੁਲ ਪਰਫੈਕਟ ਨਵਾਂ ਮਹਿੰਦਰਾ ਦੀ ਪੈਕਿੰਗ, ਮਹਿੰਦਰਾ ਐਂਡ ਮਹਿੰਦਰਾ ਮਿਲ ਚੁੱਕਾ ਜੀ। ਤੇ ਸਰਦਾਰ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਸਰਦਾਰ ਸਾਹਿਬ, ਸ਼ੁਭ ਨਾਮ ਆਪਣਾ ਜੀ?
ਮੇਰਾ ਨਾਮ ਜੀ ਰਵਿੰਦਰ ਸਿੰਘ, ਜੰਮੂ ਤੋਂ ਹੈ ਜੀ ਮੈਂ।
ਰਵਿੰਦਰ ਸਿੰਘ ਜੰਮੂ ਵਾਲੇ ਭਾਜੀ, ਤੁਸੀਂ ਇਹ ਦੱਸੋ ਵੀ ਕੀ ਡਾਇਗਨੋਸ ਹੋਇਆ ਤੇ ਤੁਹਾਨੂੰ ਕੀ ਕਿਸੇ ਨੇ ਕੁਝ ਆਖਿਆ ਤੇ ਆਪਾਂ ਕੀ ਵੱਖਰਾ ਕੱਢਤਾ?
ਜੀ ਜੰਮੂ ਤੇ ਕਿਸੇ ਕੋਲ ਡਾਇਗਨੋਜ਼ ਹੀ ਕੁਛ ਨਹੀਂ ਹੋਇਆ ਜੀ। ਦੋ ਦਿਨ ਕੰਪਨੀ 'ਚ ਵੀ ਖੜੀ ਰਹੀ ਹੈ, ਕਿਸੇ ਨੇ ਕੁਛ ਡਾਇਗਨੋਜ਼ ਨਹੀਂ ਕੀਤਾ।
ਅੱਛਾ ਜੀ, ਪਾਉਣ ਨੂੰ ਕੀ ਫਿਰਦੇ ਸੀ?
ਪਾਣ ਨੂੰ ਟਰਬੋ ਜੀ, ਟਰਬੋ ਖਰਾਬ ਹੈ ਜੀ ਤੁਹਾਡਾ।
ਆਪਾਂ ਟਰਬੋ ਬਾਅਦ ਚ ਪਾ ਦਾਂਗੇ, ਪਹਿਲਾਂ ਇੰਟਰਕੂਲਰ ਪਾ ਲਈਏ ਭਾਜੀ।
ਆਹ, ਇਹ ਪਾ ਲਓ ਜੀ ਪਹਿਲੇ।
ਠੀਕ ਹੈ ਭਾਜੀ, ਕਿਉਂਕਿ ਹਾਸੇ ਵਾਲੀ ਗੱਲ ਹੈ, ਐਕਚੁਅਲੀ ਚ ਡਾਇਗਨੋਸ ਕਰਨਾ ਹੀ ਔਖਾ ਭਾਜੀ।
ਬਹੁਤ ਜੀ ਜੀ
ਠੀਕ ਹੈ, ਦੋ ਟਰਬੋ ਲੱਗੇ ਹੋਏ ਹੈ, ਠੀਕ ਹੈ, ਤੇ ਅਸੀਂ ਵੀ ਪਹਿਲਾਂ ਇਸੇ ਛੇ ਸੌ ਪੰਜ ਸੀ ਵੀ ਪ੍ਰੋਬਲਮ ਹੈ ਕਿੱਥੇ ਹੈ, ਤੇ ਜਦੋਂ ਡਾਇਗਨੋਸ ਕਰਦੇ ਗਏ ਵਨ ਬਾਈ ਵਨ ਹਰੇਕ ਚੀਜ਼ ਨੂੰ ਫਰੋਲਦੇ ਰਹੇ ਤੇ ਭਾਜੀ ਐਕਚੁਅਲੀ ਦੇ ਵਿੱਚ ਆ ਟੁੱਟਿਆ ਨਿਕਲਿਆ। ਗੱਲ ਕੁਛ ਵੀ ਨਹੀਂ ਭਾਜੀ, ਜੇ ਆਪਾਂ ਇਹ ਰਬੜਾਂ ਦੀ ਗੱਲ ਕਰੀਏ ਤਾਂ ਬਿਲਕੁਲ ਰਬੜਾਂ ਪੂਰੀਆਂ, ਠੀਕ ਹੈ ਜੀ। ਹੁਣ ਆਪਾਂ ਜੇ ਆਹ ਗੱਲ ਕਰੀਏ ਰਬੜਾਂ ਦੇ ਇਸ ਥਾਂ ਦੀ, ਆਹ ਲਓ ਜੀ, ਇਹ ਪਲੇ ਪੈ ਗਈ।
ਰਬੜਾਂ ਪਲੇ ਹੈ ਜੀ।
ਜਦੋਂ ਰਬੜਾਂ ਘਿਸ ਜਾਂਦੀਆਂ ਅਸੀਂ ਧਿਆਨ ਹੀ ਨਹੀਂ ਦਿੰਦੇ ਵੀ ਇਹ ਵੀ ਕਿਤੇ ਪੈਣੀਆਂ ਹੁੰਦੀਆਂ, ਕਿਉਂਕਿ ਇਹ ਫਾਲਤੂ ਚੀਜ਼ਾਂ ਲੱਗਦੀਆਂ ਵੇਖਣ ਨੂੰ, ਪਰ ਕੰਪਨੀ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਫਾਲਤੂ ਲਾ ਕੇ ਭੇਜੇਗੀ।
ਹੂੰ ਹੂੰ ਹਾਂ
ਟੈਸਟ ਡਰਾਈਵ ਤੋਂ ਬਾਅਦ ਤੁਸੀਂ ਪਰਫਾਰਮੈਂਸ ਦੱਸੋਗੇ ਸਰਦਾਰ ਸਾਹਿਬ। ਨਿੱਕੇ ਨਿੱਕੇ ਹੋਰ ਵੀ ਕੰਮ ਸੀ, ਸ਼ਾਫਟ ਬਾਰੇ ਵੀ ਤੁਹਾਨੂੰ ਦੱਸਤਾ, ਠੀਕ ਹੈ ਸਰ, ਤੇ ਕਰਦੇ ਤੁਹਾਡੀ ਜੌਬ ਡਨ।
ਜੀ ਜੀ।
ਜਨਾਬ, ਇਹ ਜੈਨ ਲਾਉਣਾ ਬਹੁਤ ਔਖਾ ਹੁੰਦਾ। ਕਮੈਂਟ ਪਾਉਣ ਵਾਲੇ ਵੀਰਾਂ ਨੂੰ ਦੱਸਣਾ ਚਾਹੁੰਦਾ ਮੈਂ ਕਿ ਜੈਨ ਬਹੁਤ ਔਖਾ ਉਤਾਰਨਾ।
ਸਵਾਲ ਮੈਨੀਫੋਲਡ ਕਲੀਨ ਕਰਨ ਦਾ ਨਹੀਂ ਹੁੰਦਾ, ਇਸ਼ੂ ਦੂਰ ਕਰਨ ਦਾ ਹੁੰਦਾ। ਉਹ ਇਸ਼ੂ ਦੂਰ ਕਿਵੇਂ ਕਰ ਰਹੇ ਆ, ਇਹ ਵੀਡੀਓ ਦੇ ਵਿੱਚ ਹਰੇਕ ਅਸੀਂ ਵਿਊਵਰਸ ਨੂੰ ਦੱਸ ਰਹੇ ਹਾਂ। ਜਿਹੜੇ ਇਸ ਗੱਡੀ 'ਚ ਬਹੁਤ ਸਾਰੇ ਇਸ਼ੂ ਦੂਰ ਕੀਤੇ ਆ, ਪਾਏ ਹੋਏ ਮਕੈਨਿਕਾਂ ਦੇ ਦੂਰ ਕੀਤੇ ਆ, ਠੀਕ ਆ ਨਾ। ਗੱਡੀ ਕਿਤੇ ਵੀ ਆਪਣੇ ਆਪ ਖਰਾਬ ਬਹੁਤ ਘੱਟ ਹੁੰਦੀ ਹੈ। ਜਦੋਂ ਖਰਾਬ ਨੂੰ ਠੀਕ ਕਰਾਉਣ ਜਾਂਦੇ ਆ ਤੇ ਇਸ਼ੂ ਨਵੇਂ ਤੋਂ ਨਵੇਂ ਪੈ ਕੇ ਨਿਕਲਦੇ ਆ। ਹਾਂਜੀ ਸਾਹਿਬ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜਨਾਬ, ਬਹੁਤ ਖੁਸ਼ ਜੀ।
ਰਾਜੀ ਖੁਸ਼ ਸਰ? ਸਰ, ਸਵੇਰ ਗੱਡੀ ਲੈ ਕੇ ਆਏ ਸੀ, ਗੱਡੀ ਉਹੀ ਤੁਹਾਡੀ ਹੈ?
ਜੀ। ਗੱਡੀ ਤਾਂ ਉਹੀ ਹੈ ਜੀ, ਪਰ ਮਜ਼ਾ ਆ ਗਿਆ ਸਰਵਿਸ ਕਰਾਉਣ ਦਾ, ਗੱਡੀ ਜਾਨ ਪੈ ਗਈ।
ਰੂਹ ਪੈ ਗਈ ਗੱਡੀ ਵਿੱਚ।
ਪਹਿਲਾਂ ਕੀ ਪ੍ਰੋਬਲਮ ਸੀ? ਤੇ ਆਪਾਂ ਕਿਸੇ ਸ਼ਾਪ ਦਾ ਨਾਂ ਨਹੀਂ ਲੈਣਾ ਭਾਜੀ, ਕੀ ਦਿੱਕਤ ਸੀ ਤੁਹਾਨੂੰ?
ਜਨਾਬ, ਇਹਦੀ ਪਿਕਅਪ ਦੀ ਦਿੱਕਤ ਸੀ, ਬਲੈਕ ਸਮੋਕ ਦੀ ਸੀ ਔਰ ਗੱਡੀ ਦੀ ਵਾਈਬ੍ਰੇਸ਼ਨ ਬੜੀ ਸੀ।
ਠੀਕ ਹੈ ਭਾਜੀ।
ਇੰਜਨ ਐਰਰ, ਇੰਜਨ ਐਰਰ ਜ਼ਿਆਦਾ।
ਮਲਟੀਪਲ ਇੰਜਨ ਐਰਰ ਦੇ ਰਿਹਾ ਸੀ, ਚੈੱਕ ਇੰਜਨ ਦਾ।
ਠੀਕ ਹੈ ਭਾਜੀ।
ਤੇ ਹੁਣ ਤੇ ਬਹੁਤ ਵਧੀਆ ਹੋ ਗਈ ਹੈ।
ਕੋਈ ਟਰਬੋ ਪਾਇਆ?
ਨਹੀਂ, ਟਰਬੋ ਨਹੀਂ, ਮੈਨੂੰ ਕੰਪਨੀ ਵਾਲੇ ਕਹਿੰਦੇ ਟਰਬੋ ਪਏਗਾ ਤੇ ਕੋਈ ਨਹੀਂ ਪਿਆ ਟਰਬੋ ਜੀ।
ਅੱਛਾ ਜੀ, ਹੈਪੀ ਹੋ
ਹੈਪੀ ਜੀ, ਬਹੁਤ
ਦੋਸਤੋ? ਭਾਜੀ ਆਏ, ਭਾਜੀ ਆਏ ਜਰਮ ਜੰਮੂ ਐਂਡ ਕਸ਼ਮੀਰ, ਜਰਮਨ ਕਹਤਾ, ਬੇਟੇ ਨਾਲ ਦੋਸਤਾਂ ਨਾਲ ਆਏ ਹੈ, ਠੀਕ ਹੈ।
ਸੈਟੀਸਫਾਈਡ। ਜੰਮੂ ਤੋਂ।
ਪਰ ਮੈਂ ਇੱਕੋ ਗੱਲ ਕਹੂੰਗਾ ਵੀ ਜਿਹੜੀ ਚੀਜ਼ ਪੈਂਦੀ ਹੈ ਉਹ ਪਾਈ ਜਾਂਦੀ ਹੈ, ਜਿਹੜੀ ਚੀਜ਼ 'ਚ ਪ੍ਰੋਬਲਮ ਹੈ ਉਹ ਮਸਲਾ ਹੱਲ ਕੀਤਾ ਜਾਂਦਾ, ਸਮਾਂ ਚਾਹੀਦਾ। ਤੁਹਾਡੇ ਭਾਜੀ ਕਲੱਚ ਪਲੇਟ ਪਵਾਈ ਹੋਈ ਸੀਗੀ,
ਹਾਂ, ਉਹ ਭਾਈ
ਕਲੱਚ ਪਲੇਟ ਤੋਂ ਬਾਅਦ ਜਦੋਂ ਪ੍ਰੋਬਲਮ ਆਈ ਹੈ, ਇਹ ਪਿਕਅਪ ਦਾ ਇਸ਼ੂ ਉਦੋਂ ਆਇਆ।
ਜੀ ਜੀ ਹਾਂ, ਪਿਕਅਪ।
ਉਹ ਚਲੋ ਉਹ ਤਾਂ ਆਪਾਂ ਡਿਸਕਸ ਕਾਹਨੂੰ ਕਰਨਾ ਹੈ, ਕਿਉਂਕਿ ਕਈ ਵਾਰੀ ਗੱਡੀ ਘੱਟ ਆਪ ਘੱਟ ਖਰਾਬ ਹੁੰਦੀ ਹੈ ਜੀ, ਕਈ ਮਕੈਨਿਕਾਂ ਤੋਂ ਮੇਰੇ ਤੋਂ ਵੀ ਹੋ ਸਕਦੀ ਹੈ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਉਹ ਚੀਜ਼ ਜਿਹੜੀ ਦੇਖਣ ਵਾਲੀ ਹੁੰਦੀ ਹੈ ਨਾ, ਜਿਹੜਾ ਗੱਡੀ ਨੂੰ ਸਮਾਂ ਦੇਣ ਵਾਲਾ ਹੁੰਦਾ, ਉਹ ਲੋਕ ਸਮਾਂ ਨਹੀਂ ਦਿੰਦੇ।
ਨਹੀਂ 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 ਬਈ,
ਤੁਸੀਂ ਉਹ ਦੇਖਿਆ ਵੀ ਮੈਂ ਦੋ ਫੜੀਆਂ ਜਾਂ ਤਿੰਨ ਫੜੀਆਂ, ਉਹ ਤਿੰਨਾਂ ਤੇ ਫੋਕਸ ਕਰਨਾ ਹੈ। ਇਹ ਨਹੀਂ ਵੀ ਭਾਜੀ ਜਿਹੜੀ ਆਈ ਹੈ ਜੋ ਆਵੇ ਸੋ ਰਾਜੀ ਜਾਵੇ।
ਨਹੀਂ, ਉਹ ਤੇ ਹੈ, ਉਹ ਤੇ ਨਹੀਂ, ਮੈਂ ਫੁੱਲੀ ਸੈਟੀਸਫਾਈਡ ਹਾਂ ਜੀ।
ਹਾਂ, ਸੱਤ ਤੇ ਤਿੰਨ ਦਸ ਘੰਟੇ ਲੱਗੇ ਨਾ, ਦਸ ਘੰਟੇ ਲੱਗੇ ਜੀ।
ਹਾਂ, ਫੁੱਲੀ ਸੈਟੀਸਫਾਈਡ।
Thank you ਭਾਜੀ, thank you very much, ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਿਆਰ ਕਰਦੇ ਹੋ।
ਠੀਕ ਹੈ ਜੀ, thank you ਜੀ।
Okay sir.